ਅੱਛਾ।
ਸਤਿ ਸ੍ਰੀ ਅਕਾਲ ਦੋਸਤੋ, ਤੁਹਾਡੇ ਆਪਦੇ ਚੈਨਲ berealvlogs ਤੇ ਤੁਹਾਡਾ ਨਿੱਘਾ ਸਵਾਗਤ ਹੈ। ਹਰ ਵਾਰ ਵਾਂਗੂ ਇਸ ਵਾਰ ਬਹੁਤ ਹੀ ਸੋਹਣਾ ਤੇ ਨਵਾਂ ਪ੍ਰੋਜੈਕਟ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਜਿਵੇਂ ਕਿ ਭਾਈ ਸਾਹਿਬ ਨੂੰ ਮੈਂ ਕਹੂੰਗਾ ਮਾੜਾ ਕੈਮਰਾ ਉੱਧਰ ਘੁਮਾਓ। ਸਿਰਫ ਹੀ ਤਕਰੀਬਨ 50 ਮੀਟਰ ਦੀ ਦੂਰੀ ਤੇ ਮੇਨ ਮੁਲਤਾਨੀਆਂ ਰੋਡ ਤੋਂ ਜਿਹੜੀ ਕੋਠੀ ਅੱਜ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ ਅਸੀਂ, ਜਿਹਦਾ ਸਾਈਜ਼ 22 ਬਾਇਆ 40 ਹੈ ਜੀ। ਨਵੀਂ ਕੋਠੀ ਤਿਆਰ ਹੋਈ ਹੈ। ਨਾਲ ਨਾਲ ਅਸੀਂ ਡਿਸਕ੍ਰਾਈਬ ਕਰਦੇ ਹੋਏ ਤੁਹਾਨੂੰ ਵੀਡੀਓ ਦੇ ਵਿੱਚ ਅੰਦਰ ਅਸੀਂ ਦਿਖਾਵਾਂਗੇ। ਫਰੰਟ ਦੇ ਉੱਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਆਰਟ ਵਰਕ ਬਹੁਤ ਅੱਛਾ ਤੇ ਸੋਹਣਾ ਕੀਤਾ ਹੋਇਆ ਨਵੇਂ ਡਿਜ਼ਾਈਨ ਦਾ। ਇਸ ਤੋਂ ਬਾਅਦ ਨਾਲ ਹੀ ਅੰਦਰ ਚੱਲਦੇ ਹੋਏ ਫਰੰਟ ਦੇ ਉੱਤੇ ਇੱਥੇ ਇੱਕ ਫਰੰਟ ਬਾਥਰੂਮ ਦਿੱਤਾ ਗਿਆ ਹੈ, ਜਿਹਦੇ ਵਿੱਚ ਬਕਾਇਦਾ ਇਟਾਲੀਅਨ ਮਾਰਬਲਸ ਲੱਗਿਆ ਹੈ, ਬਹੁਤ ਵਧੀਆ। ਇਹ ਛੋਟਾ ਬਾਥਰੂਮ ਹੈ, ਇੱਕ ਬਾਥਰੂਮ ਵਿਚਾਲੇ ਦੇ ਹੋਰ ਵੀ ਦਿੱਤਾ ਗਿਆ ਪਿੱਛੇ। ਕੁਝ ਕੰਮ ਇਹਦਾ ਹਜੇ ਪੈਂਡਿੰਗ ਹੈ, ਜੋ ਤਕਰੀਬਨ 5 ਤੋਂ 7 ਦਿਨਾਂ ਦੇ ਵਿੱਚ ਕੰਪਲੀਟ ਹੋ ਜਾਏਗਾ। ਉਸ ਤੋਂ ਬਾਅਦ ਤੁਹਾਨੂੰ ਅੰਦਰ ਦਿਖਾਉਂਦੇ ਹੋਏ ਆਇਓ। ਲੈਫਟ ਸਾਈਡ ਤੇ ਤੁਸੀਂ ਕਿਚਨ ਦੇਖ ਰਹੇ ਹੋ, ਜਿਹਦੇ ਵਿੱਚ ਸਾਰੀ ਫਿਟਿੰਗ ਅਵੇਲੇਬਲ ਕਰਵਾ ਦਿੱਤੀ ਗਈ ਹੈ। ਚਿਮਨੀਆਂ ਦੇ, ਆਪਣੇ ਵਾਟਰ ਦੇ ਸਾਰੇ ਪੁਆਇੰਟਸ ਛੱਡੇ ਗਏ ਨੇ। ਇੱਧਰ ਆ ਜਾਂਦਾ ਜੀ ਪੰਜਾਬੀ ਦੇ ਵਿੱਚ ਡਰਾਇੰਗ ਰੂਮ। ਇਹ ਓਪਨ ਏਰੀਆ ਹੈ ਕਿਚਨ ਦੇ ਬਿਲਕੁਲ ਸਾਹਮਣੇ। ਨਾਲ ਹੀ ਤੁਹਾਨੂੰ ਫਸਟ ਬੈਡਰੂਮ ਵੀ ਮਿਲ ਜਾਂਦੇ ਹੋਏ ਦੱਸਿਆ। ਇਹ ਫਸਟ ਬੈਡਰੂਮ ਬਣਾਇਆ ਗਿਆ ਜੀ। ਸੈਕੰਡ ਬੈਡਰੂਮ ਰੈਡੀ ਹੈ ਬਿਲਕੁਲ। ਜਿਹੜੀ ਆਊਟਰ ਵਾਲਸ ਨੇ, ਉਹਦੇ ਤੇ ਟੈਕਸਚਰ ਦਾ ਕੰਮ ਕਰਾਇਆ ਗਿਆ ਹੈ ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਲਾਬ ਦੀ ਦਿੱਕਤ ਨਾ ਆਵੇ। ਇਸ ਰੂਮ ਨਾਲ ਇੱਕ ਬਾਥਰੂਮ ਨਾਲ ਅਟੈਚ ਕੀਤਾ ਗਿਆ ਹੈ। ਦੇ ਲਈ ਅਸੀਂ ਦਰਸ਼ਨ ਕਰਵਾਉਣੇ ਆ। ਬਹੁਤ ਸੋਹਣੀ ਕੋਠੀ ਤਿਆਰ ਹੋਈ ਹੈ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਨੂੰ ਮਿਲ ਜਾਏਗੀ। ਏਰੀਆ ਬਹੁਤ ਹੀ ਜ਼ਿਆਦਾ ਖੁੱਲ੍ਹਾ ਤੁਸੀਂ ਦੇਖ ਰਹੇ ਹੋ ਜਿਵੇਂ ਵੀਡੀਓ ਦੇ ਵਿੱਚ ਵੀ, ਤੇ ਆਊਟਰ ਵਾਲਸ ਫਸਟ ਫਲੋਰ ਦੀਆਂ ਵੀ ਟੈਕਸਚਰ ਦੇ ਨਾਲ ਤਿਆਰ ਕੀਤੀਆਂ ਗਈਆਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਥੋੜ੍ਹਾ ਬਠਿੰਡੇ ਦੇ ਵਿੱਚ ਪਾਣੀ ਦੇ ਵਿੱਚ ਸ਼ੋਰੇ ਦੀ ਦਿੱਕਤ ਹੈ। ਉਸ ਗੱਲ ਨੂੰ, ਉਹਨਾਂ ਗੱਲਾਂ ਨੂੰ ਆਉਣ ਵਾਲੇ ਅਗਲੇ 10 ਸਾਲਾਂ ਨੂੰ ਧਿਆਨ ਰੱਖਦੇ ਹੋਏ ਅਸੀਂ ਇਹ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ। ਫਸਟ ਫਲੋਰ ਤੇ ਇੱਕ ਰੂਮ ਤਿਆਰ ਹੈ ਜੀ, ਅਟੈਚ ਵਿਦ ਬਾਥਰੂਮ।
ਆਮ ਤੌਰ ਨਾਲ ਆਪਾਂ ਦੇਖਦੇ ਹਾਂ ਵੀ ਨਵੀਆਂ ਕੋਠੀਆਂ ਦੇ ਵਿੱਚ ਪਿੱਛੋਂ ਪੌੜੀਆਂ ਨਹੀਂ ਚੜ੍ਹਾ ਕੇ ਦਿੰਦੇ, ਜਿਹਦੇ ਵਿੱਚ ਪੌੜੀਆਂ ਵੀ ਬਕਾਇਦਾ ਚੜ੍ਹਾ ਕੇ ਦਿੱਤੀਆਂ ਗਈਆਂ ਨੇ, ਜਿਹੜੀ ਕੋਈ ਆਉਣ ਵਾਲੇ ਟਾਈਮ 'ਚ ਵੀ ਦਿੱਕਤ ਨਾ ਆਵੇ ਆਪਾਂ ਨੂੰ। ਰੂਫਿੰਗ ਆਪਾਂ ਚੈੱਕ ਕਰ ਸਕਦੇ ਹਾਂ ਸਾਰੀ ਜਾ ਕੇ ਉੱਪਰ। 10 mm ਦਾ ਮੋਟਾ ਟਫਨ ਲਾਇਆ ਗਿਆ। ਜਿਹੜੀ ਖਿੜਕੀਆਂ ਨੇ, ਇਹਨਾਂ ਦੇ 8 mm ਦੇ ਟਫਨ ਹੈ। ਜਿਹੜਾ ਫਰੰਟ ਟਫਨ ਉਹ 10 mm ਦਾ ਮੋਟਾ ਟਫਨ ਯੂਜ਼ ਕੀਤਾ ਗਿਆ, ਵਿਦ ISI marked Uber touch ਦਾ ਟਫਨ ਹੈ ਜੀ। ਆਮ 20 ਫੁੱਟੀ ਗਲੀਆਂ ਜਿਹੜੀਆਂ ਬਠਿੰਡੇ ਸ਼ਹਿਰ ਦੀਆਂ ਚੱਲਦੀਆਂ ਨੇ, 20 ਫੁੱਟੀ ਗਲੀ ਦੇ ਉੱਤੇ ਜਿਹੜੀ ਇਹ ਕੋਠੀ ਸਾਈਜ਼ 22 ਬਾਇਆ 40, ਤਕਰੀਬਨ 98 ਗਜ ਦੀ ਕੋਠੀ ਇਹ ਹੈ ਤੇ ਜਿਹਦੀ ਮਾਲਕਾਂ ਵੱਲੋਂ ਡਿਮਾਂਡ ਜਿਹੜੀ ਹੈ ਸਿਰਫ 40 ਲੱਖ ਰੁਪਏ ਕੀਤੀ ਗਈ ਹੈ ਜੀ। ਇਹ ਪਸੰਦ ਆਉਂਦੀ ਹੈ, ਤੁਸੀਂ ਲੈਣ ਦੇ ਇੱਛੁਕ ਹੋ, ਤਾਂ ਹੇਠ ਦਿੱਤੇ ਨੰਬਰਾਂ ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਬਾਕੀ ਅਸੀਂ ਰੀਅਲ ਵਲੌਗ ਚੈਨਲ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ। ਕਿਰਪਾ ਕਰਕੇ ਤੁਸੀਂ ਜੇ ਤੁਹਾਨੂੰ ਸਾਡੇ ਕਨਸੈਪਟ ਤੁਹਾਨੂੰ ਅੱਛੇ ਲੱਗਦੇ ਆ, ਪਸੰਦ ਆਉਂਦੇ ਆ, ਤਾਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਸਾਨੂੰ ਐਪਰੀਸ਼ੀਏਟ ਕਰੋ। ਤੁਹਾਡੀ ਐਪਰੀਸੀਏਸ਼ਨ ਹੀ ਸਾਨੂੰ ਅੱਗੇ ਨਵੇਂ-ਨਵੇਂ ਪ੍ਰੋਜੈਕਟ ਲਿਆਉਣ ਲਈ ਪ੍ਰੇਰਿਤ ਕਰਦੀ ਹੈ। ਸਤਿ ਸ਼੍ਰੀ ਅਕਾਲ ਜੀ।